ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਕੀ ਹਾਲ ਚਾਲ ਆ ਸਾਰਿਆਂ ਦਾ? ਤਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਦੰਦੀਵਾਲ ਰੈਕਡ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇੰਸਟਾਗ੍ਰਾਮਰ ਸੁੱਖ ਰਤੀਆ ਦੇ ਬਾਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਸੁੱਖ ਰਤੀਆ ਦੀ ਪਿਛਲੇ ਕਾਫੀ ਦਿਨਾਂ ਤੋਂ ਮਨਜੀਤ ਕੌਰ ਤੇ ਕੁਝ ਇੰਸਟਾਗ੍ਰਾਮ ਪੇਜਾਂ ਵਾਲਿਆਂ ਨਾਲ ਕੰਟਰੋਵਰਸੀ ਚੱਲ ਰਹੀ ਆ, ਜਿਸ ਨੂੰ ਲੈ ਕੇ ਸੁੱਖ ਰਤੀਆ ਨੇ ਰਿਪਲਾਈ ਕਰਦੇ ਹੋਏ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਦੋ ਸਟੋਰੀਆਂ ਸ਼ੇਅਰ ਕੀਤੀਆਂ ਨੇ, ਜਿਸ ਦੇ ਵਿੱਚ ਲਿਖਿਆ ਹੈ ਕਿ ਬਾਬਾ ਸੁੱਖ ਰੱਖੀ, ਜੇ ਕੋਈ ਪੇਜਾਂ ਵਾਲਾ ਜ਼ਿਆਦਾ ਬੁੜਕਦਾ ਆਪਦੇ ਜੀਜੇ ਨਾਲ ਸਿੱਧੀ ਗੱਲ ਕਰ ਸਕਦਾ ਤੇ ਆਪਣੇ ਜੀਜੇ ਨੂੰ ਸ਼ਗਨ ਪਾਉਣਾ ਤਾਂ ਸਿੱਧਾ ਪਾਵੇ, ਪੇਜਾਂ ਤੇ ਲੁਕ ਲੁਕ ਐਵੇਂ ਬੋਲੀ ਨਾ ਜਾਵੇ। ਮੋਸਟ welcome, ਤਿਆਰ ਮਿਲੂੰ ਹਰ ਟਾਈਮ, ਇੱਕ ਦੀਆਂ ਦੋ ਸੁਣਾਊ, ਜਦੋਂ ਮਰਜ਼ੀ ਜਿੱਥੇ ਮਰਜ਼ੀ ਆਜੋ ਤੁਹਾਡੀ। ਤੇ ਇਸ ਦੇ ਨਾਲ ਹੀ ਦੂਸਰੀ ਸਟੋਰੀ ਵਿੱਚ ਲਿਖਿਆ ਹੈ, ਜੇ ਕਿਸੇ ਨਾਲ ਕੋਈ ਰੌਲਾ ਤਾਂ ਉਹ ਮੇਰਾ ਆਪਦਾ ਰੌਲਾ ਗਾ। ਮੈਂ ਇੰਨਾ ਕਹੂੰ ਕਿ ਜੇ ਕੋਈ ਵੀ ਗੱਲਬਾਤ ਆ ਉਹ ਮੇਰੀ ਆਪਦੀ ਆ, ਜੋ ਵੀ ਮੇਰੇ ਨਾਲ ਖੜੇ ਆ ਮੇਰੀ ਸਪੋਰਟ 'ਚ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਨ੍ਹਾਂ ਨੇ ਲਵੇ ਆਪਣਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਬਾਕੀ ਰੱਬ ਰਾਖਾ। ਤਾਂ ਦੋਸਤੋ, ਇਹ ਸੀਗੀਆਂ ਦੋ ਸੁੱਖ ਰਤੀਏ ਵੱਲੋਂ ਸ਼ੇਅਰ ਕੀਤੀਆਂ ਹੋਈਆਂ ਸਟੋਰੀਆਂ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ। ਤਾਂ ਹਾਂਜੀ, ਇਸ ਦੇ ਨਾਲ ਹੀ ਵੀਡੀਓ ਦਾ ਇੱਥੇ ਹੀ ਕਰਦੇ ਐਂਡ, ਮਿਲਦੇ ਆ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਸ ਤਰ੍ਹਾਂ ਦੀਆਂ ਹੋਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਧੰਨਵਾਦ।